ਸ਼੍ਰੋਮਣੀ ਅਕਾਲੀ ਦਲ ਦੇ ਵਾਰਡ ਨੰਬਰ ਤੀਹ ਦੇ ਉਮੀਦਵਾਰ ਅਵਤਾਰ ਸਿੰਘ ਟਰੱਕਾਂ ਵਾਲੇ। ਤੁਸੀਂ ਦੇਖ ਰਹੇ ਡੇਲੀ ਪਬਲਿਕ ਟਾਈਮ ਚੈਨਲ ਤੇ ਸਟਾਰ ਨਿਊਜ਼ ਚੈਨਲ ਅੰਮ੍ਰਿਤਸਰ ਤੋਂ। ਅੱਜ ਸਾਡੀ ਪ੍ਰੈਸ ਦੀ ਟੀਮ ਆਪਣਾ ਕਿੱਤਿਆਂ ਬਾਜ਼ਾਰ ਦੇ ਬੈਕ ਸਾਈਡ ਪਹੁੰਚੇ ਨੇ, ਜਿੱਥੇ ਸਾਡੇ ਹੀਰਾ ਜੀ ਕੰਡਾ, ਜਿਹਦੇ ਨਾਂ ਹੀਰਾ ਹੈ ਵੀ ਹੀਰੇ ਆ, ਜਿਨ੍ਹਾਂ ਦੇ ਸਿਰ ਤੇ ਪਰਮਾਤਮਾ ਨੇ ਅੱਜ ਸਿਰ ਤੇ ਤਾਜ ਸਿਰਜਿਆ। ਉਹ ਅਸੀਂ ਇਹਨਾਂ ਨਾਲ ਗੱਲ ਕਰਦੇ ਆ। ਅੱਜ ਤੁਹਾਡੀ ਵਾਰਡ ਤੋਂ ਜਿਹੜਾ ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜੇਤੂ ਕਰਾਰ ਦਿੱਤੇ ਗਏ, ਇਹਦੇ ਬਾਰੇ ਤੁਸੀਂ?
ਹਾਂਜੀ। ਪਹਿਲਾਂ ਤਾਂ ਸਰ ਸਾਡੇ ਇਲਾਕੇ 'ਚੋਂ ਇੱਕ ਸੱਚਾਈ ਜਿੱਤੀ ਹੈ, ਜਿਹਨੂੰ ਸੱਚੇ ਇਨਸਾਨ ਕਹਿੰਦੇ ਆ, ਉਹ ਜਿੱਤੇ ਆ ਜੀ।
ਉਹ ਜਿੱਤੇ।
ਬਾਕੀ ਮੈਂ ਪੂਰੇ ਵੋਟਰਾਂ ਦਾ, ਪੂਰੇ ਇਲਾਕੇ ਦਾ, ਪੂਰਾ ਭੈਣਾਂ ਬੀਬੀਆਂ ਵੀਰਾਂ ਦਾ ਪੂਰਾ ਪੂਰਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਉਹਨਾਂ ਨੂੰ ਜਿਤਾਇਆ।
ਹਾਂ ਹਾਂ ਹਰ ਚੀਜ਼ का सहायता देते हो, ਹਰ ਚੀਜ਼ ਜਿਤਾਇਆ, ਬਸ ਬਸ।
ਅਸੀਂ ਉਹਨਾਂ ਦੇ ਰਿਣੀ ਰਵਾਂਗੇ।
ਸਾਰੇ ਮਹੱਲੇ ਵਾਸੀਆਂ ਦੇ।
ਬਾਕੀ ਪੰਜ ਸਾਲ ਜਿਹੜੇ ਇਹ ਮੇਰੇ ਮੇਰੇ ਵੱਡੇ ਵੀਰ ਜੀ ਸਰਦਾਰ ਅਵਤਾਰ ਸਿੰਘ ਟੱਕਰ ਜਿੱਤੇ ਆ, ਇਹਨਾਂ ਵਰਗਾ ਵੇਖੋ ਜੀ ਨਾ ਇਹਨਾਂ ਨੂੰ
ਬੰਦਾ ਕੋਈ ਹੈ ਨਹੀਂ, ਬਸ ਬਸ ਇਲਾਕੇ ਚ ਆਪਣੇ। ਹਾਂ
ਕੈਂਡੀਡੇਟ ਕੋਈ ਹੈ ਨਾ ਉਹਨਾਂ ਦਾ ਨਾ ਹੋ ਸਕਦਾ।
ਨਾ ਜੀ, ਇਹਨਾਂ ਵਰਗਾ ਕੋਈ ਹੋ ਨਹੀਂ ਸਕਦਾ ਜੀ।
ਹਾਂ
ਇਹਨਾਂ ਨੇ ਕਦੀ ਕਿਸੇ ਗਰੀਬ ਨੂੰ, ਕਦੀ ਕਿਸੇ ਮਾੜੇ ਬੰਦੇ ਨੂੰ, ਕਦੀ ਕਿਸੇ ਚੰਗੇ ਬੰਦੇ ਨੂੰ ਸਤਾਇਆ।
ਹਾਂ, ਸਤਾਇਆ ਨਹੀਂ। ਬਿਲਕੁਲ।
ਹਮੇਸ਼ਾ ਹੀ ਇਹਨਾਂ ਨੇ ਕੰਮ ਕਰਾਏ ਵਾਰਡ ਦੇ। ਮੈਂ ਐਸ ਕਰਕੇ ਕਹਾਂਗਾ ਜੀ, ਇਹਨਾਂ ਨੂੰ ਜਿਹੜਾ ਜਿਤਾਇਆ ਨਾ, ਇਹ ਵਾਰਡ ਦੀ ਜਿੱਤ ਹੋਈ ਆ।
ਵਾਰਡ।
ਬਾਕੀ ਵੀਰ ਜੀ, ਇਹਨਾਂ ਵੱਲੋਂ ਅਸੀਂ ਆਪ ਤੁਹਾਨੂੰ ਸੰਦੇਸ਼ਾ ਦਿੰਦੇ ਹਾਂ ਜੀ, ਅਸੀਂ ਹਰ ਵੇਲੇ ਬੈਠੇ ਹਾਂ।
ਧੰਨਵਾਦ।
ਕੋਈ ਕੰਮ ਨਾ ਅੱਵਲ ਤੇ ਹੋਣਾ ਹੀ, ਸਾਰੇ ਹੋਣਾ ਹੀ ਆ ਜੀ। ਸ਼ੈਲੀ ਵਰਗੇ ਜਿਹੜੇ ਖਲੋਤੇ ਸੀ ਨਾ, ਉਹਨਾਂ ਨੇ ਦੁਨੀਆ ਨੂੰ ਖਾਧਾ,
ਬੈਟ ਨੰਬਰ ਬੋਲ ਦਿਓ, ਫੋਨ ਨੰਬਰ ਵਿੱਚ ਬੋਲ ਦਿਓ।
ਆਪਣਾ ਫੋਨ ਨੰਬਰ ਬੋਲ दीजिए।
ਉਹਨਾਂ ਨੇ ਦੁਨੀਆ ਨੂੰ ਖਾਧਾ ਜੀ। ਬਾਕੀ ਜੋ ਸਰਦਾਰ ਅਵਤਾਰ ਸਿੰਘ ਹੁਣ ਜਿੱਤੇ ਆ, ਇਹ ਜੋ ਨਿਆਂ ਦੁਨੀਆ ਨੂੰ ਦੇਣਗੇ, ਇਹਦੇ ਵਰਗਾ ਨਿਆਂ ਜੀ ਵਾਰਡ 'ਚ ਕੋਈ ਕਿਸੇ ਨੂੰ ਨਹੀਂ ਦੇ ਸਕਦਾ। ਇਹ ਅੱਧੀ ਰਾਤ ਕੋ ਤੇ ਅੱਧੀ ਰਾਤ ਚੱਲਦੇ ਆ, ਦਿਨੇ ਕੋ ਤੇ ਦਿਨੇ ਚੱਲਦੇ, ਇਹਨਾਂ ਵੱਲੋਂ ਕੋਈ ਗੱਲ ਨਹੀਂ ਜੀ। ਬਾਕੀ ਗੁਰੂ ਮਹਾਰਾਜ ਬਾਬਾ ਦੀਪ ਸਿੰਘ ਦੀ ਬੜੀ ਕਿਰਪਾ ਜੀ, ਇਹਨਾਂ ਨੂੰ ਜੋ ਉਹਨਾਂ ਨੇ ਜਿਤਾਇਆ ਵਾ। ਬਾਕੀ ਮੈਂ ਦਿਲੋਂ ਧੰਨਵਾਦੀ ਆ ਜੀ ਪੂਰੀ ਵਾਰਡ ਦਾ, ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਵਾ। ਮੈਂ ਸ਼ੁਕਰ ਕਰਦਾ ਜੀ ਬਾਬਾ ਦੀਪ ਸਿੰਘ ਦਾ ਵੀ, ਇਹ ਸੱਚੇ ਬੰਦੇ ਹੀ ਤੇ ਸੱਚੇ ਨੂੰ ਬੰਦੇ ਨੇ ਇਹਨਾਂ ਨੂੰ ਬਾਬਾ ਦੀਪ ਸਿੰਘ ਨੇ ਜਿਤਾਇਆ ਵਾ ਜੀ।
ਜਿਹੜੀ ਇਹ ਸੀਟ ਤੋਂ ਜੇਤੂ ਹੋਏ ਤੁਸੀਂ ਇਹ ਵਾਰਡ ਤੋਂ, ਇਹ ਜਿਹੜੀ ਸੀਟ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਆ ਸਰਦਾਰ ਸੁਖਬੀਰ ਸਿੰਘ ਜੀ ਝੋਲੀ ਚ ਪਾਏ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਉਹਨਾਂ ਦੀ ਦੇਣ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ, ਸਰਦਾਰ ਅਵਤਾਰ ਸਿੰਘ ਜੀ ਆਪਣਾ ਅਕਾਲੀ ਦਲ ਵੱਲੋਂ ਜੀ ਇਹਨਾਂ ਨੇ ਜਿੱਤ ਦੀ ਹਾਸਲ ਕੀਤੀ ਹੈ ਜੀ, ਦਿਲੀ ਜਿੱਤ, ਜਿਹਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ। ਇਹ ਸੱਚੇ ਸੁੱਚੇ ਇਨਸਾਨ ਨੇ ਤੇ ਪਾਰਟੀ ਵੱਲੋਂ ਪੂਰੇ ਸੱਚੇ ਸੁੱਚੇ ਨੇ ਜੀ।
ਇਹ ਤੋਂ ਪਤਾ ਲੱਗਿਆ ਵੀ ਗਰੋਸ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਫਿਰ ਬ- ਬੜਾਵਾ ਬਣੇਗਾ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਬੜਾਵਾ ਮਿਲੇਗਾ ਜਿਹੜਾ ਤੁਹਾਡੇ ਸਪੋਰਟਰ ਔਰ ਵੋਟਰਾਂ ਵੱਲੋਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਜੀ। ਵੇਖੋ ਜੀ, ਜੇ ਵੱਡੇ ਵੱਡੇ ਲੀਡਰਾਂ ਨੇ ਵੀ ਆਪਣਾ ਉੱਤੇ ਗੁਨਾਹ ਮੰਨਿਆ, ਇਹ ਗੁਨਾਹ ਮੰਨਣਾ ਕੋਈ ਛੋਟੀ ਗੱਲ ਨਹੀਂ ਹੈਗੀ। ਇਸ ਕਰਕੇ ਸੱਚੇ ਪਾਤਸ਼ਾਹ ਕਿਰਪਾ ਕਰੇ ਜੀ, ਜਿਹੜਾ ਉਹਦੇ ਦਰ ਤੇ ਗੁਨਾਹ ਮੰਨ ਲੈਂਦਾ ਨਾ, ਉਹਦੇ ਸਾਰੇ ਗੁਨਾਹ ਮਾਫ ਹੋ ਜਾਂਦੇ ਜੀ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੇ ਸਰਦਾਰ ਅਵਤਾਰ ਸਿੰਘ ਜੀ ਜਿੱਤੇ ਆ ਨਾ, ਇਹ ਸ਼੍ਰੋਮਣੀ ਅਕਾਲੀ ਦੀ ਪੂਰੀ ਜਿੱਤ ਆ ਜੀ। ਮੈਂ ਦਿਲੋਂ ਧੰਨਵਾਦ ਕਰਦਾ ਜੀ ਸਾਰੀ ਪਬਲਿਕ ਦਾ, ਸਾਰੇ ਇਲਾਕੇ ਦਾ, ਬਈ ਇਹਨਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜੀ। ਕੋਟ ਕੋਟ ਧੰਨਵਾਦ ਇਲਾਕੇ ਦਾ ਜੀ।
ਲਓ ਦੇਖਿਆ ਜਾਵੇ ਹੀਰਾ ਜੀ ਕੰਡਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਥੰਮ ਮੰਨੇ ਜਾਂਦੇ ਨੇ, ਅੱਜ ਅਵਤਾਰ ਸਿੰਘ ਜੀ ਵੱਡੀ ਲੀਡ ਦੇ ਨਾਲ ਜੇਤੂ ਕਰਾਰ ਦਿੱਤੇ ਗਿਆ ਔਰ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਝੋਲੀ 'ਚ ਪਾਈ ਜਾ ਰਹੀ ਸੀਟ ਔਰ ਇਹਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬੜਾਵਾ ਔਰ ਬਲਬੂਤਾ ਵਧਿਆ ਪਾਰਟੀ ਦਾ, ਤੇ ਜਿਹੜਾ ਇਹ ਸਾਰੇ ਇਲਾਕੇ ਦੇ ਸਮੂਹ ਇਲਾਕੇ ਦੇ ਜੋ ਵੋਟਰ ਆ ਔਰ ਸਪੋਰਟਰ ਉਹਨਾਂ ਦਾ ਰਿਣੀ ਧੰਨਵਾਦ ਕਰ ਰਿਹਾ ਪਾਰਟੀ ਵੱਲੋਂ ਸਰਦਾਰ ਹੀਰਾ ਜੀ ਕੰਡਾ ਜੀ, ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦੇ ਨਾਲ ਚਾਰ ਸਟਾਰ।
ਡਾਕਟਰ ਸਾਹਿਬ ਚਲੋ, ਹਾਂਜੀ।
ਚਲੋ ਤੁਸੀਂ ਦੇਖ ਰਹੇ ਡੇਲੀ ਪਬਲਿਕ ਟਾਈਮ ਦੇ ਨਾਲ ਸਟਾਰ ਟੀਵੀ ਚੈਨਲ, ਤੇ ਅੱਜ ਸਾਡੀ ਪ੍ਰੈਸ ਦੀ ਟੀਮ ਅੱਜ ਜਿਹੜਾ ਤੀਹ ਨੰਬਰ ਵਾਰਡ 'ਚ ਪਹੁੰਚੀ ਆ, ਉਹ ਹੀ ਗੱਲ ਕਰਦੇ ਸਾਡੇ ਨੌਜਵਾਨ ਜਿਹੜਾ ਯੂਥ ਵਿੰਗ ਦੇ ਪ੍ਰਧਾਨ ਨੇ।
ਸ਼ੇਰਾ ਭਲਵਾਨ, ਸ਼ੇਰਾ ਭਲਵਾਨ
ਤੁਹਾਡਾ ਸ਼ੁਭ ਨਾਮ ਕੀ?
ਜਿੰਦਾਬਾਦ।
ਜਿੰਦਾਬਾਦ।
ਤੁਹਾਡਾ ਸ਼ੁਭ ਨਾਮ ਕੀ ਜਿਹੜਾ?
ਮੇਰਾ ਜੀ ਅਜੇ ਪਾਲ ਸਿੰਘ ਸ਼ੇਰਾ ਭਲਵਾਨ।
ਹਾਂਜੀ, ਤੇ ਅੱਜ ਜਿਹੜੇ ਵਾਰਡ ਨੰਬਰ ਤੀਹ ਦੇ ਵਿੱਚੋਂ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲੇ ਜਿਹੜੇ ਜੇਤੂ ਕਰਾਰ ਦਿੱਤੇ ਗਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਧੀਆ ਇਨਸਾਨ ਆ, ਆਪਣੀ ਮਿਹਨਤ ਬੋਲੀ ਇਹਨਾਂ ਨੇ, ਮਿਹਨਤ ਕਰਕੇ ਜਿੱਤ ਗਏ ਆ।
ਬਹੁਤ ਮਿਹਨਤ ਕੀਤੀ ਹੈ ਤੀਹ ਵਾਰਡ ਦੇ ਵਿੱਚ, ਬਹੁਤ ਮਿਹਨਤ
ਬਹੁਤ ਮਿਹਨਤ ਕੀਤੀ ਉਹਨਾਂ ਨੇ।
ਇਹਨਾਂ ਆਪਣੇ ਇਲਾਕੇ ਦੇ ਵਿੱਚ, ਵਾਰਡ ਦੇ ਵਿੱਚ ਚੰਗਾ ਕੰਮ ਕੀਤਾ ਤੇ ਚ- ਕੰਮ ਨੂੰ ਵੋਟਾਂ ਦਿੱਤੀਆਂ।
ਕੀਤੀ ਹੈ।
ਕੰਮ ਨੂੰ ਹੀ ਵੋਟਾਂ ਪਈਆਂ ਵਾ। ਬਿਲਕੁਲ ਬਹੁਤ ਵਧੀਆ ਕੰਮ ਕੀਤਾ ਆ।
ਪੁਰਾਣੇ ਬੰਦੇ ਆ, ਪੁਰਾਣੇ ਬੰਦੇ ਚੱਲਦੇ ਆ ਰਹੇ, ਸੀਨੀਅਰ ਬੰਦੇ ਅਕਾਲੀ ਦਲ ਦੇ, ਤੇ ਇਹਨਾਂ ਦਾ ਕੰਮ ਬੋਲਿਆ ਤੇ ਕੰਮ ਦੇ ਆਧਾਰ ਵੋਟਾਂ ਇਹਨਾਂ ਨੂੰ ਪਈਆਂ।
ਪੁਰਾਣੇ ਬੰਦੇ ਹੀ ਸੀਨੀਅਰ ਆ।
ਇਹਨਾਂ ਨੇ ਇਹਨਾਂ ਨੇ ਕਿਹੜਾ ਪਹਿਲਾਂ ਹੀ ਕੰਮ ਕੀਤੇ, ਹੁਣ ਹੀ ਕੰਮ ਕਰਨਗੇ। ਇਹ ਜਿੱਤੇ ਆ, ਸਾਡਾ ਸਮਝੋ ਬਹੁਤ ਫਾਇਦਾ ਹੋਇਆ।
ਅੱਜ ਵੀ ਇਹ ਪਹਿਲੇ ਵੀ ਕੰਮ ਕਰਦੇ ਆ ਰਹੇ ਸੀ, ਪਹਿਲੇ ਵੀ ਕੰਮ ਕਰਦੇ ਆ ਰਹੇ ਸੀ ਅਕਾਲੀ ਦਲ ਦੇ ਵਿੱਚ।
ਅੱਜ ਹੀ ਕੰਮ ਕਰਦੇ।
ਅੱਜ ਵੀ ਕੰਮ ਕਰਨਗੇ, ਜਿੱਦਾਂ ਪਹਿਲੇ ਕਰਦੇ ਸੀ ਉਦਾਂ ਅੱਜ ਵੀ ਕਰਨਗੇ, ਉਹ ਤੋਂ ਵੱਧ ਕੇ ਕਰਨਗੇ।
ਹੁਣ ਤੁਹਾਡੀਆਂ ਆਪਣੀਆਂ ਸੀਟਾਂ ਜਿਹੜੀਆਂ ਅੰਮ੍ਰਿਤਸਰ ਤੋਂ ਕਿੰਨੀਆਂ ਸੀਟਾਂ ਲੈ ਕੇ ਜਾਵੇ ਸ਼੍ਰੋਮਣੀ ਅਕਾਲੀ ਦਲ, ਕਿੰਨੀਆਂ ਸੀਟਾਂ ਦੇ ਲੈ?
ਉਹਦਾ ਇਹ ਰਿਜ਼ਲਟ ਆਣਾ ਵਾ, ਉਹ ਸਵੇਰੇ ਤੁਹਾਨੂੰ ਦੱਸਾਂਗੇ। ਬਾਕੀ ਅਜੇ ਹੁਣ ਤਾਂ ਫਿਲਹਾਲ ਅੰਕਲ ਦੇ ਬਾਅਦ ਜੀ ਸਾਡਾ ਬਹੁਤ ਧੰਨਵਾਦ, ਅੰਕਲ ਜੀ ਨੂੰ ਫੇਰ ਇੱਕ ਵਾਰੀ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ,
ਤੁਹਾਡਾ ਸ਼ੁਭ ਨਾਮ ਦੁਬਾਰਾ ਜੀ?
ਅਜੇ ਪਾਲ ਸਿੰਘ ਸ਼ੇਰਾ ਭਲਵਾਨ, ਸ਼ੇਰਾ ਭਲਵਾਨ, ਅਜੇ ਪਾਲ ਸਿੰਘ।
ਹਾਂਜੀ, ਨਿਰਪਾਲ ਨਿਰਪਾਲ ਸਿੰਘ ਅਜੇਪਾਲ।
ਸ਼ੇਰਾ ਭਲਵਾਨ।
ਲੋ ਜੀ, ਸਾਡੇ ਨਾਲ ਜਿਹੜੇ ਯੂਥ ਵਿੰਗ ਦੇ ਅਜੇਪਾਲ ਸਿੰਘ ਸ਼ੇਰਾ ਪ੍ਰਧਾਨ ਜਿਹੜਾ ਵਾਰਡ ਨੰਬਰ ਤੀਹ ਦੇ ਹੈਗੇ ਆ, ਪਹਿਲਵਾਨ ਵੀ ਆ, ਉਹ ਕੁਸ਼ਤੀਆਂ ਦੇ ਵਿੱਚ ਉਹਨਾਂ ਨਾਮ ਖੱਟਿਆ ਆਪਣਾ, ਤੇ ਉਹਨਾਂ ਨੇ ਇਹ ਕਿਹਾ ਕਿ ਅੱਜ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਅੱਜ ਜੇਤੂ ਕਰਾਰ ਗਏ ਦਿੱਤੇ ਗਏ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲੇ, ਇਹਦੇ ਨਾਲ ਪਾਰਟੀ ਦਾ ਬਲਬੂਤਾ ਵਧੇਗਾ, ਕਿਉਂਕਿ ਅਜੇ ਗੁਰੂ ਰਾਮਦਾਸ ਦੀ ਦ- ਪਵਿੱਤਰ ਨਗਰੀ ਦੇ ਵਿੱਚ ਜੋ ਅਸੀਂ ਆਉਣੇ ਆ ਆਪਣੇ ਭੁੱਲਾਂ ਬਖਸ਼ਾਉਣ ਨੂੰ, ਤੇ ਸ- ਇਹਨਾਂ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਉਹਨਾਂ ਦਾ ਪੂਰੇ ਨਾਲ ਟੀਮ ਵੱਲੋਂ ਗੁਰੂ ਦੀ ਨਗਰੀ ਦੇ ਵਿੱਚ ਆ ਕੇ ਆਪਣੀ ਖਿਮਾ ਮੰਗੀ ਸੀ, ਜਿਹਦੇ ਤੇ ਅੱਜ ਬਲਬੂਤੇ ਦੇ ਨਾਲ ਸਰਦਾਰ ਅਵਤਾਰ ਸਿੰਘ ਟਰੱਕ ਵਾਲੇ ਪੈਦਲ ਅੱਜ ਜੇਤੂ ਕਰਾਰ ਦਿੱਤੇ ਗਿਆ, ਜਿਹਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿੱਚੋਂ ਬਲਬੂਤਾ ਵਧਿਆ ਔਰ ਉਹਨੇ ਵੀਹ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਫਿਰ ਉੱਭਰ ਕੇ ਸਾਹਮਣੇ ਆਏਗਾ, ਜਿਹਦੇ ਵਿਸ਼ੇਸ਼ ਦਲਬੀਰ ਸਿੰਘ ਦੀ ਨਾਲ ਚਾਰ ਸਟਾਰ ਅੰਮ੍ਰਿਤਸਰ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ। ਨੌਜਵਾਨ ਜਿਹੜਾ ਯੂਥ ਵਿੰਗ ਦੇ ਪ੍ਰਧਾਨ ਨੇ, ਤੁਹਾਡਾ ਸ਼ੁਭ ਨਾਮ ਕੀ?
ਜਿੰਦਾਬਾਦ।
ਤੁਹਾਡਾ ਸ਼ੁਭ ਨਾਮ ਕੀ ਜਿਹੜਾ?
ਮੇਰਾ ਜੀ ਅਜੇ ਪਾਲ ਸਿੰਘ ਸ਼ੇਰਾ ਭਲਵਾਨ।
ਹਾਂਜੀ, ਤੇ ਅੱਜ ਜਿਹੜੇ ਵਾਰਡ ਨੰਬਰ ਤੀਹ ਦੇ ਵਿੱਚੋਂ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲੇ ਜਿਹੜੇ ਜੇਤੂ ਕਰਾਰ ਦਿੱਤੇ ਗਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਧੀਆ ਇਨਸਾਨ ਆ, ਆਪਣੀ ਮਿਹਨਤ ਬੋਲੀ ਇਹਨਾਂ ਦੀ, ਮਿਹਨਤ ਕਰਕੇ ਜਿੱਤ ਗਏ ਆ।
ਬਹੁਤ ਮਿਹਨਤ ਕੀਤੀ ਹੈ।
ਬਹੁਤ ਮਿਹਨਤ ਕੀਤੀ ਉਹਨਾਂ ਨੇ,
ਤੀਹ ਵਾਰਡ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ।
ਇਹਨਾਂ ਆਪਣੇ ਇਲਾਕੇ ਦੇ ਵਿੱਚ, ਵਾਰਡ ਦੇ ਵਿੱਚ ਚੰਗਾ ਕੰਮ ਕੀਤਾ ਤੇ ਚ- ਕੰਮ ਨੂੰ ਵੋਟਾਂ ਦਿੱਤੀਆਂ।
ਕੰਮ ਨੂੰ ਹੀ ਵੋਟਾਂ ਪਈਆਂ ਵਾ। ਬਿਲਕੁਲ ਬਹੁਤ ਵਧੀਆ ਕੰਮ ਕੀਤਾ ਆ, ਪੁਰਾਣੇ ਬੰਦੇ ਹੀ ਸੀਨੀਅਰ ਆ।
ਪੁਰਾਣੇ ਬੰਦੇ ਆ, ਪੁਰਾਣੇ ਬੰਦੇ ਚੱਲਦੇ ਆ ਰਹੇ, ਸੀਨੀਅਰ ਬੰਦੇ ਅਕਾਲੀ ਦਲ ਦੇ, ਇਹਨਾਂ ਦਾ ਕੰਮ ਬੋਲਿਆ ਤੇ ਕੰਮ ਦੇ ਆਧਾਰ ਵੋਟਾਂ ਇਹਨਾਂ ਨੂੰ ਪਈਆਂ।
ਇਹਨਾਂ ਨੇ ਇਹਨਾਂ ਨੇ ਕਿਹੜਾ ਪਹਿਲਾਂ ਹੀ ਕੰਮ ਕੀਤੇ, ਹੁਣ ਹੀ ਕੰਮ ਕਰਨਗੇ। ਇਹ ਜਿੱਤੇ ਆ, ਸਾਡਾ ਸਮਝੋ ਬਹੁਤ ਸਾਰਾ ਫਾਇਦਾ ਹੋਇਆ।
ਅੱਜ ਵੀ ਇਹ ਪਹਿਲੇ ਵੀ ਕੰਮ ਕਰਦੇ ਆ ਰਹੇ ਸੀ, ਪਹਿਲੇ ਵੀ ਕੰਮ ਕਰਦੇ ਆ ਰਹੇ ਸੀ ਅਕਾਲੀ ਦਲ ਦੇ ਵਿੱਚ, ਅੱਜ ਵੀ ਕੰਮ ਕਰਨਗੇ, ਜਿੱਦਾਂ ਪਹਿਲੇ ਕਰਦੇ ਸੀ ਉਦਾਂ ਅੱਜ ਵੀ
ਬਸ ਅੱਜ ਹੀ ਕੰਮ ਕਰਨ।
ਹੁਣ ਤੁਹਾਡੀਆਂ ਆਪਣੀਆਂ ਸੀਟਾਂ ਜਿਹੜੀਆਂ ਅੰਮ੍ਰਿਤਸਰ ਤੋਂ ਕਿੰਨੀਆਂ ਸੀਟਾਂ ਲੈ ਕੇ ਜਾਵੇ ਸ਼੍ਰੋਮਣੀ ਅਕਾਲੀ ਦਲ, ਕਿੰਨੀਆਂ ਸੀਟਾਂ ਦੇ ਲੈ?
ਕਰਨਗੇ, ਉਹ ਤੋਂ ਵੱਧ ਕੇ ਕਰਨਗੇ। ਉਹਦਾ ਇਹ ਰਿਜ਼ਲਟ ਆਣਾ ਵਾ, ਉਹ ਸਵੇਰੇ ਤੁਹਾਨੂੰ ਦੱਸਾਂਗੇ। ਬਾਕੀ ਅਜੇ ਹੁਣ ਤਾਂ ਫਿਲਹਾਲ ਅੰਕਲ ਦੇ ਬਾਅਦ ਜੀ ਸਾਡਾ ਬਹੁਤ ਧੰਨਵਾਦ।
ਲੋ ਜੀ, ਸਾਡੇ ਨਾਲ ਜਿਹੜੇ ਯੂਥ ਵਿੰਗ ਦੇ ਅਜੇਪਾਲ ਸਿੰਘ ਸ਼ੇਰਾ ਪ੍ਰਧਾਨ ਜਿਹੜਾ ਵਾਰਡ ਨੰਬਰ ਤੀਹ ਦੇ ਹੈਗੇ ਆ, ਪਹਿਲਵਾਨ ਵੀ ਆ, ਉਹ ਕੁਸ਼ਤੀਆਂ ਦੇ ਵਿੱਚ ਉਹਨਾਂ ਨਾਮ ਖੱਟਿਆ ਆਪਣਾ, ਤੇ ਉਹਨਾਂ ਨੇ ਇਹ ਕਿਹਾ ਕਿ ਅੱਜ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਅੱਜ ਜੇਤੂ ਕਰਾਰ ਗਏ ਦਿੱਤੇ ਗਏ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲੇ, ਇਹਦੇ ਨਾਲ ਪਾਰਟੀ ਦਾ ਬਲਬੂਤਾ ਵਧੇਗਾ, ਕਿਉਂਕਿ ਅਜੇ ਗੁਰੂ ਰਾਮਦਾਸ ਦੀ ਦ- ਪਵਿੱਤਰ ਨਗਰੀ ਦੇ ਵਿੱਚ ਜੋ ਅਸੀਂ ਆਉਣੇ ਆ ਆਪਣੇ ਭੁੱਲਾਂ ਬਖਸ਼ਾਉਣ ਨੂੰ, ਤੇ ਸ- ਇਹਨਾਂ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਉਹਨਾਂ ਦਾ ਪੂਰੇ ਨਾਲ ਟੀਮ ਵੱਲੋਂ ਗੁਰੂ ਦੀ ਨਗਰੀ ਦੇ ਵਿੱਚ ਆ ਕੇ ਆਪਣੀ ਖਿਮਾ ਮੰਗੀ ਸੀ, ਜਿਹਦੇ ਤੇ ਅੱਜ ਬਲ ਬੂਤੇ ਦੇ ਨਾਲ ਸਰਦਾਰ ਅਵਤਾਰ ਸਿੰਘ ਟਰੱਕ ਵਾਲੇ ਪੈਦਲ ਅੱਜ ਜੇਤੂ ਕਰਾਰ ਦਿੱਤੇ ਗਿਆ, ਜਿਹਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿੱਚੋਂ ਬਲ ਬੂਤਾ ਵਧਿਆ ਔਰ ਉਹਨੇ ਵੀਹ ਸਤਾਈ ਦੀ ਇਲੈਕਸ਼ਨਾਂ ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਫਿਰ ਉੱਭਰ ਕੇ ਸਾਹਮਣੇ ਆਏਗਾ, ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦੀ ਨਾਲ ਚਾਰ ਸਟਾਰ ਅੰਮ੍ਰਿਤਸਰ।
ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ, ਟਰੱਕਾਂ ਵਾਲੇ, ਜਿੰਦਾਬਾਦ! ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜਿੰਦਾਬਾਦ! ਜਿੰਦਾਬਾਦ।